Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਪੁਲਿਸ ਵੱਲੋਂ ਯੂਪੀ ਦੇ ਪੀਲੀਭੀਤ ਦੇ ਵਿੱਚ Punjab ਦੇ ਵਿੱਚ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦੇਣ ਵਾਲੇ ਨੌਜਵਾਨਾਂ ਦੇ ਖਿਲਾਫ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਯੂਪੀ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਇਸ ਪੂਰੀ ਕਾਰਵਾਈ ਦੇ ਵਿੱਚ ਮੁੱਠਭੇੜ ਦੇ ਵਿੱਚ ਅੱਤਵਾਦੀ ਨੇ ਜਿਹੜੇ ਉਹ ਮਾਰੇ ਗਏ ਨੇ। ਯੂਪੀ ਦੇ ਪੀਲੀਭੀਤ ਦੇ ਵਿੱਚ Punjab ਪੁਲਿਸ ਨੇ ਉੱਤਰ ਪ੍ਰਦੇਸ਼ ਦੀ ਪੁਲਿਸ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਤਿੰਨ ਅੱਤਵਾਦੀਆਂ ਨੂੰ ਢੇਰ ਕਰ ਦਿੱਤਾ ਗਿਆ। ਇਸ ਆਪਰੇਸ਼ਨ ਦੇ ਵਿੱਚ ਤਿੰਨ ਅੱਤਵਾਦੀ ਮਾਰੇ ਗਏ ਨੇ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਿਕ ਇਹਨਾਂ ਕੋਲੋਂ ਦੋ ਏ ਕੇ ਸੰਤਾਲੀ ਰਾਈਫਲਾਂ, ਦੋ ਪਿਸਤੌਲਾਂ ਬਰਾਮਦ ਕੀਤੀਆਂ ਗਈਆਂ ਨੇ। ਅੱਤਵਾਦੀਆਂ ਨੇ ਗੁਰਦਾਸਪੁਰ ਦੇ ਵਿੱਚ ਬੀਤੇ ਦਿਨੀ ਖਬਰ ਨਸ਼ਰ ਕੀਤੀ ਗਈ ਸੀ ਟੀਵੀ ਚੈਨਲਾਂ ਤੇ ਕਿ ਗੁਰਦਾਸਪੁਰ ਦੇ ਵਿੱਚ ਇੱਕ ਪੁਲਿਸ ਚੌਂਕੀ ਦੇ ਉੱਤੇ ਹਮਲਾ ਕੀਤਾ ਗਿਆ ਸੀ ਗ੍ਰਨੇਡ ਦੇ ਨਾਲ। ਸੋ ਇਹ ਤਿੰਨ ਅੱਤਵਾਦੀ ਨੇ ਜਿਹੜੇ ਯੂਪੀ ਪੁਲਿਸ ਅਤੇ Punjab ਪੁਲਿਸ ਦੇ ਸਹਿਯੋਗ ਦੇ ਨਾਲ ਪੀਲੀਭੀਤ ਦੇ ਵਿੱਚ ਜਿਹੜਾ ਆਪਰੇਸ਼ਨ ਕੀਤਾ ਗਿਆ, ਉਸ ਆਪਰੇਸ਼ਨ ਦੇ ਵਿੱਚ ਮਾਰੇ ਗਏ ਨੇ, ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਗਏ ਨੇ। ਇਸ ਇਨਕਾਊਂਟਰ ਦੇ ਵਿੱਚ ਯੂਪੀ ਪੁਲਿਸ ਦੇ ਜਵਾਨਾਂ ਨੂੰ ਵੀ ਗੋਲੀ ਲੱਗੀ ਹੈ, ਜਵਾਨ ਨੂੰ ਗੋਲੀ ਲੱਗੀ ਹੈ, ਅਜਿਹੀ ਜਾਣਕਾਰੀ ਵੀ ਮਿਲੀ ਹੈ। ਅੱਤਵਾਦੀਆਂ ਦੀ ਪਛਾਣ ਹੈ ਜਿਹੜੀ ਕਲਾਨੌਰ ਦੇ ਗੁਰਵਿੰਦਰ ਸਿੰਘ, ਵਰਿੰਦਰ ਸਿੰਘ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਵਜੋਂ ਹੋਈ ਹੈ। ਇਹ ਤਿੰਨ ਨੌਜਵਾਨ ਸੀ ਜਿਹੜੇ ਇਹ ਇਹਨਾਂ ਨੌਜਵਾਨਾਂ ਵੱਲੋਂ ਪੁਲਿਸ ਚੌਂਕੀ ਤੇ ਹਮਲਾ ਕੀਤਾ ਗਿਆ ਸੀ। ਹਾਲਾਂਕਿ ਜਿਸ ਵੇਲੇ ਪੁਲਿਸ ਚੌਂਕੀ ਤੇ ਹਮਲਾ ਕੀਤਾ ਗਿਆ ਸੀ, ਉਸ ਵੇਲੇ ਪੁਲਿਸ ਦਾ ਕੋਈ ਵੀ ਜਵਾਨ ਚੌਂਕੀ ਦੇ ਵਿੱਚ ਮੌਜੂਦ ਨਹੀਂ ਸੀ। ਪਿਛਲੇ ਕੁਝ ਦਿਨਾਂ ਤੋਂ ਜਿਹੜੀ ਪੁਲਿਸ ਚੌਂਕੀ ਸੀ ਉਹ ਆਪਰੇਸ਼ਨ ਦੇ ਵਿੱਚ ਨਹੀਂ ਸੀ, ਉੱਥੇ ਕੰਮ ਨਹੀਂ ਹੋ ਰਿਹਾ ਸੀ। ਗੁਰਦਾਸਪੁਰ ਦੇ ਕਲਾਨੌਰ ਦੇ ਬਖਸ਼ੀਵਾਲਾ ਦੀ ਪੁਲਿਸ ਚੌਂਕੀ ਸੀ ਜਿੱਥੇ ਗ੍ਰਨੇਡ ਸੁੱਟਿਆ ਗਿਆ ਸੀ। ਉਸ ਤੋਂ ਬਾਅਦ ਲਗਾਤਾਰ Punjab ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ ਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਕਿਹਨਾਂ ਵੱਲੋਂ ਇਹ ਹਮਲੇ ਨੂੰ ਅੰਜਾਮ ਦਿੱਤਾ ਗਿਆ, ਤੇ ਲਗਾਤਾਰ Punjab ਪੁਲਿਸ ਵੱਲੋਂ ਟੈਕਨੀਕਲ ਟੀਮਾਂ ਵੱਲੋਂ ਜਾਂ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਆਖਿਰਕਾਰ ਯੂਪੀ ਦੇ ਪੀਲੀਭੀਤ ਦੇ ਵਿੱਚ Punjab ਪੁਲਿਸ ਨੇ ਯੂਪੀ ਦੀ ਪੁਲਿਸ ਦੇ ਸਹਿਯੋਗ ਦੇ ਨਾਲ ਇਹਨਾਂ ਜਿਹੜੇ ਅਪਰਾਧੀ ਨੇ ਇਹਨਾਂ ਦਾ ਇਨਕਾਊਂਟਰ ਕੀਤਾ। ਤਿੰਨ ਅਪਰਾਧੀ, ਤਿੰਨ ਅੱਤਵਾਦੀ ਦੱਸਿਆ ਜਾ ਰਿਹਾ ਕਿ ਇਸ ਇਨਕਾਊਂਟਰ ਦੇ ਵਿੱਚ ਮਾਰੇ ਗਏ ਨੇ। ਇਹ ਉਹੀ ਅਪਰਾਧੀ ਨੇ ਜਿਨ੍ਹਾਂ ਨੇ ਕਲਾਨੌਰ ਦੇ ਵਿੱਚ ਪੁਲਿਸ ਚੌਂਕੀ ਦੇ ਵਿੱਚ ਹਮਲਾ ਕੀਤਾ ਸੀ। ਸੋ ਇਸ ਮਿਲੀ ਜਾਣਕਾਰੀ ਮੁਤਾਬਕ ਇਹ ਤਿੰਨੋਂ ਜਿਹੜੇ ਅਪਰਾਧੀ ਸੀਗੇ, ਅੱਤਵਾਦੀ ਸੀਗੇ, ਇਹ ਪਾਕਿਸਤਾਨ ਦੀ I S I ਜਿਹੜੀ ਏਜੰਸੀ ਹੈ ਉਸ ਦੇ ਨਾਲ ਵੀ ਇਹਨਾਂ ਦੇ ਸੰਬੰਧ ਦੱਸੇ ਜਾ ਰਹੇ ਨੇ। ਖਾਲਿਸਤਾਨ ਜ਼ਿੰਦਾਬਾਦ ਫੋਰਸ ਪਾਕਿਸਤਾਨ ਤੋਂ ਆਪਰੇਟ ਕਰਦੀ ਹੈ ਇਹ ਜਥੇਬੰਦੀ, ਜਿਹੜੀ ਕਿ ਭਾਰਤ ਵਿਰੋਧੀ ਜਥੇਬੰਦੀ, ਅੱਤਵਾਦੀ ਜਥੇਬੰਦੀ ਹੈ। ਇਸ ਦੇ ਨਾਲ ਇਹਨਾਂ ਦੇ ਸੰਬੰਧ ਦੱਸੇ ਜਾ ਰਹੇ ਨੇ। ਉਮਰ ਨੌਜਵਾਨਾਂ ਦੀ ਦੱਸੀ ਜਾ ਰਹੀ ਹੈ ਅਠਾਰਾਂ ਤੋਂ ਪੱਚੀ ਸਾਲ, ਅਠਾਰਾਂ ਤੋਂ ਪੱਚੀ ਸਾਲ ਦੀ ਉਮਰ ਦੇ ਇਹ ਅੱਤਵਾਦੀ ਸਨ ਜਿਨ੍ਹਾਂ ਨੂੰ ਪੁਲਿਸ ਨੇ ਮੁਕਾਬਲੇ ਦੇ ਵਿੱਚ ਮਾਰ ਮੁਕਾਇਆ, ਮੁਕਾਬਲੇ ਦੇ ਵਿੱਚ ਢੇਰੀ ਕਰ ਦਿੱਤੇ ਗਏ ਨੇ।
ਇਸ ਪੂਰੇ ਜਿਹੜਾ ਐਨਕਾਊਂਟਰ ਹੋਇਆ, ਇਸ ਤੋਂ ਬਾਅਦ Punjab ਪੁਲਿਸ ਦੇ DGP ਗੌਰਵ ਯਾਦਵ ਵੱਲੋਂ ਵੀ ਇੱਕ ਪ੍ਰੈਸ ਨੂੰ ਸੰਬੋਧਨ ਕੀਤਾ ਗਿਆ। ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ ਹੈ ਉਹਨਾਂ ਵੱਲੋਂ। ਇਸ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਯੂਪੀ ਪੁਲਿਸ ਦਾ ਉਹਨਾਂ ਨੇ ਖਾਸ ਤੌਰ ਤੇ ਧੰਨਵਾਦ ਕੀਤਾ ਹੈ Punjab ਪੁਲਿਸ ਦਾ ਸਹਿਯੋਗ ਦੇਣ ਦੇ ਲਈ। ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਤਿੰਨ ਕਾਰਕੁਨ ਉਹਨਾਂ ਨੇ ਦੱਸਿਆ ਕਿ ਜਿਹੜੇ ਮੁੱਠਭੇੜ ਦੇ ਵਿੱਚ ਹੈ ਇਹ ਮਾਰੇ ਗਏ ਨੇ, ਵਰਿੰਦਰ ਸਿੰਘ, ਗੁਰਵਿੰਦਰ ਸਿੰਘ ਤੇ ਜਸ਼ਨਪ੍ਰੀਤ ਸਿੰਘ। ਇਹ ਤਿੰਨ ਕਾਰਕੁਨ ਜਿਹੜੇ ਸੀਗੇ ਕਲਾਨੌਰ ਦੇ ਵਾਸੀ ਦੱਸੇ ਜਾ ਰਹੇ ਨੇ। ਬਖਸ਼ੀਵਾਲਾ ਥਾਣੇ ਤੇ ਹਮਲੇ ਕਰਨ ਦਾ ਇਹਨਾਂ ਤੇ ਇਲਜ਼ਾਮ ਹੈ।
In a major breakthrough against I S I sponsored terrorism in Punjab, a joint operation of U P Police and Punjab Police has led to an encounter with three operatives of Khalistan Zindabad Force in district Pilibhit, U P. Uh, in this encounter, two A K forty-seven rifles and two Glock pistols have been recovered. The three persons involved who fired at the police party have been identified as Varinder Singh alias Ravi, uh, Gurvinder Singh and Jashanpreet Singh alias Pratap Singh. All three are resident of the uh, area of police station Kalanaur, uh, and they were involved in a grenade attack on the police post Bakshiwala in the same police station. Uh, the preliminary investigations have led that this module was controlled by Ranjit Singh Neeta, the chief of K Z F, who is Pakistan based, and he was operating mainly through Jaswinder Singh Manu, who is based in Greece. He belongs to village Agwa, which is the same village of one of the module members, Varinder alias Ravi, who was leading the module. And he was being uh, controlled and masterminded by one Jagjit Singh, based in U K. Jagjit Singh is reported to be working in the British Army as well. And Jagjit Singh had uh, was using the uh, assumed identity of uh, Fateh Singh Baghi. In fact, the credit was uh, claimed in the name of Fateh Singh Baghi of the K Z F. Uh, the uh, investigations are going on to uh, uh, expose all the connections and members of the module, and uh, more uh, recoveries and arrests are likely. This is a classic example of interstate cooperation in which uh, police forces of U P and Punjab worked together. The information which was received by us was immediately shared and a joint operation was launched against the perpetrators.
ਇਸ ਮੋਡਿਊਲ ਦੇ ਵਿੱਚ ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਮੁਖੀ ਰਣਜੀਤ ਸਿੰਘ ਨੀਟਾ ਦੁਆਰਾ ਕੰਟਰੋਲ ਇਹਨਾਂ ਨੂੰ ਕੀਤਾ ਜਾ ਰਿਹਾ ਸੀ। ਖਾਲਿਸਤਾਨ ਜ਼ਿੰਦਾਬਾਦ ਫੋਰਸ ਪਾਕਿਸਤਾਨ ਤੋਂ ਆਪਰੇਟ ਕਰਦੀ ਹੈ। ਇਸ ਦੇ ਮੁਖੀ ਰਣਜੀਤ ਸਿੰਘ ਨੀਟਾ ਇਹਨਾਂ ਨੂੰ ਕੰਟਰੋਲ ਕਰ ਰਹੇ ਸਨ। ਸੋ ਉਸ ਦੇ ਵੱਲੋਂ ਹੀ ਇਹ ਸਾਰੀ ਕਨਸਪੀਰੇਸੀ, ਇਹ ਸਾਰਾ ਹਮਲੇ ਕਰਨ ਦੀ ਸਾਜ਼ਿਸ਼ ਜਿਹੜੀ ਹੈ ਇਹ ਰਚੀ ਗਈ ਸੀ। ਇੱਕ ਹੋਰ ਨੌਜਵਾਨ ਜਸਵਿੰਦਰ ਸਿੰਘ ਮੰਨੂ ਦੁਆਰਾ ਇਹ ਸਾਰਾ ਜਿਹੜਾ ਸਾਜ਼ਿਸ਼ ਚਲਾਈ ਜਾ ਰਹੀ ਸੀ। ਇਹ ਗਰੀਸ ਦਾ ਰਿਹਾਇਸ਼ੀ ਦੱਸਿਆ ਜਾ ਰਿਹਾ, ਪਿੰਡ ਅਗਵਾਨ ਦੇ ਨਾਲ ਇਹ ਸੰਬੰਧਿਤ ਹੈ। ਸੋ ਵਿਦੇਸ਼ਾਂ 'ਚ ਰਹਿੰਦੇ ਕਈ ਜਿਹੜੇ ਅੱਤਵਾਦੀ ਹੈ ਉਹਨਾਂ ਦੇ ਨਾਲ ਇਹ ਉਹਨਾਂ ਵੱਲੋਂ ਆਪਰੇਟ ਕੀਤਾ ਜਾ ਰਿਹਾ ਸੀ।
ਇਹ ਵੀ ਦੱਸਿਆ ਗਿਆ ਕਿ ਜਗਜੀਤ ਸਿੰਘ ਵੀ ਇਹਨਾਂ ਨੂੰ ਕੰਟਰੋਲ ਕਰ ਰਿਹਾ ਸੀ, ਜੋ ਯੂਕੇ ਦੇ ਵਿੱਚ ਰਹਿੰਦਾ ਤੇ ਬ੍ਰਿਟਿਸ਼ ਫੌਜ ਦੇ ਵਿੱਚ ਨੌਕਰੀ ਕਰਦਾ ਰਿਹਾ ਕਿਸੇ ਵੇਲੇ। ਸੋ ਜਗਜੀਤ ਸਿੰਘ ਵੱਲੋਂ ਵੀ ਇਹ ਪੂਰਾ ਜਿਹੜਾ ਹਮਲਾ ਆ, ਉਸ ਦੀ ਵਿਉਂਤਬੰਦੀ ਕੀਤੀ ਜਾ ਰਹੀ ਸੀ। ਫਤਿਹ ਸਿੰਘ ਬਾਗੀ ਦੀ ਪਛਾਣ ਵੀ ਹੋਈ ਹੈ ਜਗਜੀਤ ਸਿੰਘ ਵੱਲੋਂ, ਫਤਿਹ ਸਿੰਘ ਬਾਗੀ ਦੀ ਪਛਾਣ। ਸੋ ਜਗਜੀਤ ਸਿੰਘ ਸੀ ਜਿਹੜਾ, ਉਹ ਆਪਣੀ ਇੱਕ ਦੋਹਰੀ ਪਛਾਣ, ਇੱਕ ਨਕਲੀ ਪਛਾਣ ਜੋ ਕਿ ਫਤਿਹ ਸਿੰਘ ਬਾਗੀ ਦੇ ਨਾਮ ਦੀ ਹੈ, ਉਹ ਪਛਾਣ ਅਪਣਾ ਕੇ ਉਹ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਦੇ ਰਿਹਾ ਸੀ। ਸੋ ਇਹ ਪੂਰੀ ਜਾਣਕਾਰੀ ਹੈ ਜਿਹੜੀ Punjab ਪੁਲਿਸ ਦੇ DGP ਗੌਰਵ ਯਾਦਵ ਵੱਲੋਂ ਖਾਸ ਤੌਰ ਤੇ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਵੱਖੋ ਵੱਖਰੇ ਵਿਦੇਸ਼ ਆਧਾਰਿਤ ਜਿਹੜੇ ਅੱਤਵਾਦੀ ਨੇ, ਉਹ ਇਹਨਾਂ ਨੌਜਵਾਨਾਂ ਨੂੰ ਡਰਾਈਵ ਕਰ ਰਹੇ ਸਨ, ਇਹਨਾਂ ਨੂੰ ਨਿਰਦੇਸ਼ ਦੇ ਰਹੇ ਸਨ ਤੇ ਆਖਿਰਕਾਰ Punjab ਪੁਲਿਸ ਤੇ ਇਹਨਾਂ ਅੱਤਵਾਦੀਆਂ ਵੱਲੋਂ ਹਮਲੇ ਕੀਤੇ ਜਾ ਰਹੇ ਸਨ। ਕਲਾਨੌਰ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਉਸ ਹਮਲੇ ਦੇ ਦੋਸ਼ੀ ਨੇ ਤਿੰਨੋਂ ਨੌਜਵਾਨ ਤੇ Punjab ਪੁਲਿਸ ਦੇ ਨਾਲ ਹੋਈ ਮੁੱਠਭੇੜ ਦੇ ਵਿੱਚ ਯੂਪੀ ਦੇ ਪੀਲੀਭੀਤ ਦੇ ਵਿੱਚ ਇਹ ਨੌਜਵਾਨ ਮਾਰੇ ਗਏ ਨੇ। ਇਹ ਤਿੰਨੋਂ ਅੱਤਵਾਦੀ Punjab ਪੁਲਿਸ ਨੇ ਢੇਰ ਕਰ ਦਿੱਤੇ ਨੇ।